ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। Canada ਭਾਰਤੀ ਵਿਦਿਆਰਥੀਆਂ ਦੇ ਲਈ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਵਾਲੇ ਸਭ ਤੋਂ ਪ੍ਰਸਿੱਧ ਮੰਜ਼ਿਲਾਂ ਦੇ ਵਿੱਚੋਂ ਇੱਕ ਹੈ, ਪਰ ਨਵੇਂ ਅਧਿਕਾਰਤ ਅੰਕੜੇ ਦਰਸਾਉਂਦੇ ਨੇ ਕਿ ਉੱਥੇ ਪੜ੍ਹਾਈ ਮਹਿੰਗੀ ਹੋ ਸਕਦੀ ਹੈ, ਖਾਸ ਕਰਕੇ ਟਿਊਸ਼ਨ ਫੀਸਾਂ ਅਤੇ ਰਹਿਣ ਸਹਿਣ ਦੇ ਖਰਚਿਆਂ ਦੇ ਚਲਦਿਆਂ। Canada ਦੇ ਸਿੱਖਿਆ ਅਧਿਕਾਰੀ ਦੇ ਅਨੁਸਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਟਿਊਸ਼ਨ ਫੀਸ ਘਰੇਲੂ ਵਿਦਿਆਰਥੀਆਂ ਦੇ ਨਾਲੋਂ ਕਾਫੀ ਪ੍ਰੋਗਰਾਮਾਂ ਦੀ ਔਸਤ ਫੀਸ ਸਾਲਾਨਾ ਤਕਰੀਬਨ ਸੀ ਏ ਡੀ ਛੱਤੀ ਹਜ਼ਾਰ ਸੌ ਹੈ, ਜੋ ਭਾਰਤੀ ਰੁਪਏ ਦੇ ਵਿੱਚ ਤੇਈ ਤੋਂ ਚੌਵੀ ਲੱਖ ਰੁਪਏ ਦੇ ਬਰਾਬਰ ਹੁੰਦੀ ਹੈ। ਮਾਸਟਰ ਡਿਗਰੀ ਦੇ ਲਈ ਫੀਸ ਤਕਰੀਬਨ ਸੀ ਏ ਡੀ ਇੱਕੀ ਹਜ਼ਾਰ ਇੱਕ ਸੌ ਜਾਂ ਜਾਂ ਤੇਰਾਂ ਤੋਂ ਚੌਦਾਂ ਲੱਖ ਸਾਲਾਨਾ ਹੈ। ਟਿਊਸ਼ਨ ਦੀ ਲਾਗਤ ਕੋਰਸ ਦੇ ਅਨੁਸਾਰ ਵੱਖ-ਵੱਖ ਹੁੰਦੀ ਹੈ। ਦਵਾਈ, ਦੰਦ ਵਿਗਿਆਨ, ਇੰਜੀਨੀਅਰਿੰਗ ਅਤੇ ਐਮ ਬੀ ਏ ਵਰਗੇ ਪੇਸ਼ੇਵਰ ਕੋਰਸ ਆਮ ਤੌਰ ਉੱਤੇ ਕਲਾ, ਮਨੁੱਖਤਾ ਤੇ ਸਮਾਜਿਕ ਵਿਗਿਆਨ ਦੀਆਂ ਡਿਗਰੀਆਂ ਦੇ ਨਾਲੋਂ ਮਹਿੰਗੇ ਹੁੰਦੇ ਨੇ। ਇਸ ਦੇ ਉਲਟ ਕਾਲਜ ਅਤੇ ਹੁਨਰ ਆਧਾਰਿਤ ਪ੍ਰੋਗਰਾਮ ਆਮ ਤੌਰ ਤੇ ਵਧੇਰੇ ਕਿਫਾਇਤੀ ਹੁੰਦੇ ਨੇ। ਸੀ ਏ ਡੀ ਸੱਤ ਹਜ਼ਾਰ ਤੋਂ ਸੀ ਏ ਡੀ ਬਾਈ ਹਜ਼ਾਰ ਸਾਲਾਨਾ ਦੇ ਅੰਤਰ ਦੇ ਵਿੱਚ, ਪਰ ਟਿਊਸ਼ਨ ਸਿਰਫ ਇੱਕ ਹਿੱਸਾ ਹੈ। ਰਹਿਣ ਸਹਿਣ ਦੇ ਖਰਚੇ ਵੀ ਬਜਟ ਉੱਤੇ ਵੱਡਾ ਭਾਰ ਪਾਉਂਦੇ ਨੇ। ਐਜੂ Canada ਅਨੁਸਾਰ ਵਿਦਿਆਰਥੀਆਂ ਨੂੰ ਇਸ ਲਈ ਪ੍ਰਤੀ ਸਾਲ ਤਕਰੀਬਨ ਸੀ ਏ ਡੀ ਪੰਦਰਾਂ ਹਜ਼ਾਰ ਦੀ ਯੋਜਨਾ ਬਣਾਉਣੀ ਚਾਹੀਦੀ ਹੈ। ਇਹਦੇ ਵਿੱਚ ਕਿਰਾਇਆ, ਭੋਜਨ, ਆਵਾਜਾਈ ਅਤੇ ਰੋਜ਼ਾਨਾ ਦੀਆਂ ਜ਼ਰੂਰਤਾਂ ਵੀ ਸ਼ਾਮਲ ਨੇ। ਕਿਰਾਇਆ ਆਮ ਤੌਰ ਉੱਤੇ ਸੀ ਏ ਡੀ ਪੰਜ ਸੌ ਤੋਂ ਸੀ ਏ ਡੀ ਦੋ ਹਜ਼ਾਰ ਮਹੀਨੇ ਦਾ ਹੁੰਦਾ ਹੈ। ਸ਼ਹਿਰ ਅਤੇ ਰਿਹਾਇਸ਼ ਦੀ ਕਿਸਮ ਉੱਤੇ ਨਿਰਭਰ ਕਰਦਾ ਹੈ। ਭੋਜਨ ਅਤੇ ਕਰਿਆਨੇ ਦੇ ਲਈ ਪ੍ਰਤੀ ਮਹੀਨਾ ਸੀ ਏ ਡੀ ਦੋ ਸੌ ਚਾਲੀ ਤੋਂ ਚਾਰ ਸੌ ਅੱਸੀ ਲੱਗਦਾ ਹੈ ਅਤੇ ਜਨਤਕ ਆਵਾਜਾਈ ਦੇ ਲਈ ਮਾਸਿਕ ਪਾਸ ਸੀ ਏ ਡੀ ਅੱਸੀ ਤੋਂ ਇੱਕ ਸੌ ਛਪੰਜਾ ਦੇ ਆਸ-ਪਾਸ ਹੁੰਦਾ ਹੈ। ਟੋਰਾਂਟੋ ਅਤੇ ਵੈਨਕੂਵਰ ਵਰਗੇ ਵੱਡੇ ਸ਼ਹਿਰ ਸਭ ਤੋਂ ਮਹਿੰਗੇ ਹੁੰਦੇ ਨੇ। ਸਿਹਤ ਬੀਮਾ Canada ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਲਾਜ਼ਮੀ ਹੁੰਦਾ ਹੈ। ਇਸ ਦੇ ਲਈ ਵਿਦਿਆਰਥੀ ਆਮ ਤੌਰ ਤੇ ਸੀ ਏ ਡੀ ਪਚੱਤਰ ਇੱਕ ਸੌ ਵੀਹ ਮਹੀਨੇ ਦਾ ਭੁਗਤਾਨ ਕਰਦੇ ਨੇ। ਕੁਝ ਪ੍ਰਾਂਤ ਸਰਕਾਰੀ ਬੀਮਾ ਪ੍ਰਦਾਨ ਕਰਦੇ ਨੇ, ਜਦੋਂ ਕਿ ਹੋਰਾਂ ਨੂੰ ਸੰਸਥਾ ਪ੍ਰਬੰਧਿਤ ਨਿੱਜੀ ਬੀਮਾ ਲੈਣਾ ਪੈਂਦਾ ਹੈ। ਇਹਨਾਂ ਦੇ ਇਲਾਵਾ ਵਿਦਿਆਰਥੀਆਂ ਨੂੰ ਹੋਰ ਲਾਜ਼ਮੀ ਖਰਚੇ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਕਿ study permit fees C A D ਇੱਕ ਸੌ ਪੰਜਾਹ, ਬਾਇਓਮੈਟ੍ਰਿਕਸ ਫੀਸ ਸੀ ਏ ਡੀ ਪਚਾਸੀ ਅਤੇ ਕਿਤਾਬਾਂ ਤੇ ਅਧਿਐਨ ਸਮੱਗਰੀ ਦੇ ਲਈ ਸੀ ਏ ਡੀ ਪੰਜ ਸੌ ਅਤੇ ਇੱਕ ਹਜ਼ਾਰ ਪ੍ਰਤੀ ਸਾਲ। ਇਸ ਦੇ ਨਾਲ ਫੋਨ ਬਿੱਲ, ਇੰਟਰਨੈਟ ਅਤੇ ਵਿਅਕਤੀਗਤ ਖਰਚੇ ਵੀ ਸ਼ਾਮਲ ਹੁੰਦੇ ਨੇ। ਇਮੀਗ੍ਰੇਸ਼ਨ ਨਿਯਮਾਂ ਦੇ ਮੁਤਾਬਕ ਵਿਦਿਆਰਥੀਆਂ ਨੂੰ ਸਬੂਤ ਦੇਣਾ ਪੈਂਦਾ ਹੈ ਕਿ ਉਹ ਟਿਊਸ਼ਨ ਅਤੇ ਰਹਿਣ ਸਹਿਣ ਦੇ ਖਰਚੇ ਪੂਰੇ ਕਰ ਸਕਦੇ ਨੇ। ਇਸ ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪੜ੍ਹਾਈ ਦੀ ਯੋਜਨਾ ਬਣਾਉਂਦੇ ਸਮੇਂ ਸਿਰਫ ਫੀਸ ਨਹੀਂ, ਸਾਰੇ ਲਾਗਤਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਐਜੂ Canada ਮਾਹਿਰਾਂ ਦਾ ਮੰਨਣਾ ਹੈ ਕਿ ਵਿਦਿਆਰਥੀਆਂ ਨੂੰ ਸਥਾਨ, ਜੀਵਨ ਸ਼ੈਲੀ ਅਤੇ ਕੋਰਸ ਦੇ ਅਨੁਸਾਰ ਵਿਆਪਕ ਤੌਰ ਤੇ ਬਜਟ ਬਣਾਉਣਾ ਚਾਹੀਦਾ ਹੈ, ਤਾਂ ਜੋ Canada ਆਉਣ ਤੋਂ ਬਾਅਦ ਵਿੱਤੀ ਤਣਾਅ ਤੋਂ ਵੀ ਬਚਿਆ ਜਾ ਸਕੇ। Canada ਭਾਰਤੀ ਵਿਦਿਆਰਥੀਆਂ ਦੇ ਲਈ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਵਾਲੇ ਸਭ ਤੋਂ ਪ੍ਰਸਿੱਧ ਮੰਜ਼ਿਲਾਂ ਦੇ ਵਿੱਚੋਂ ਇੱਕ ਹੈ, ਪਰ ਨਵੇਂ ਅਧਿਕਾਰਤ ਅੰਕੜੇ ਦਰਸਾਉਂਦੇ ਨੇ ਕਿ ਉੱਥੇ ਪੜ੍ਹਾਈ ਮਹਿੰਗੀ ਹੋ ਸਕਦੀ ਹੈ, ਖਾਸ ਕਰਕੇ ਟਿਊਸ਼ਨ ਫੀਸਾਂ ਅਤੇ ਰਹਿਣ ਸਹਿਣ ਦੇ ਖਰਚਿਆਂ ਦੇ ਚਲਦਿਆਂ। Canada ਦੇ ਸਿੱਖਿਆ ਅਧਿਕਾਰੀ ਦੇ ਅਨੁਸਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਟਿਊਸ਼ਨ ਫੀਸ ਘਰੇਲੂ ਵਿਦਿਆਰਥੀਆਂ ਦੇ ਨਾਲੋਂ ਕਾਫੀ ਪ੍ਰੋਗਰਾਮਾਂ ਦੀ ਔਸਤ ਫੀਸ ਸਾਲਾਨਾ ਤਕਰੀਬਨ ਸੀ ਏ ਡੀ ਛੱਤੀ ਹਜ਼ਾਰ ਸੌ ਹੈ, ਜੋ ਭਾਰਤੀ ਰੁਪਏ ਦੇ ਵਿੱਚ ਤੇਈ ਤੋਂ ਚੌਵੀ ਲੱਖ ਰੁਪਏ ਦੇ ਬਰਾਬਰ ਹੁੰਦੀ ਹੈ। ਮਾਸਟਰ ਡਿਗਰੀ ਦੇ ਲਈ ਫੀਸ ਤਕਰੀਬਨ ਸੀ ਏ ਡੀ ਇੱਕੀ ਹਜ਼ਾਰ ਇੱਕ ਸੌ ਜਾਂ ਜਾਂ ਤੇਰਾਂ ਤੋਂ ਚੌਦਾਂ ਲੱਖ ਸਾਲਾਨਾ ਹੈ। ਟਿਊਸ਼ਨ ਦੀ ਲਾਗਤ ਕੋਰਸ ਦੇ ਅਨੁਸਾਰ ਵੱਖ-ਵੱਖ ਹੁੰਦੀ ਹੈ।
ਦਵਾਈ, ਦੰਦ ਵਿਗਿਆਨ, ਇੰਜੀਨੀਅਰਿੰਗ ਅਤੇ ਐਮ ਬੀ ਏ ਵਰਗੇ ਪੇਸ਼ੇਵਰ ਕੋਰਸ ਆਮ ਤੌਰ ਉੱਤੇ ਕਲਾ, ਮਨੁੱਖਤਾ ਤੇ ਸਮਾਜਿਕ ਵਿਗਿਆਨ ਦੀਆਂ ਡਿਗਰੀਆਂ ਦੇ ਨਾਲੋਂ ਮਹਿੰਗੇ ਹੁੰਦੇ ਨੇ। ਇਸ ਦੇ ਉਲਟ ਕਾਲਜ ਅਤੇ ਹੁਨਰ ਆਧਾਰਿਤ ਪ੍ਰੋਗਰਾਮ ਆਮ ਤੌਰ ਤੇ ਵਧੇਰੇ ਕਿਫਾਇਤੀ ਹੁੰਦੇ ਨੇ। ਸੀ ਏ ਡੀ ਸੱਤ ਹਜ਼ਾਰ ਤੋਂ ਸੀ ਏ ਡੀ ਬਾਈ ਹਜ਼ਾਰ ਸਾਲਾਨਾ ਦੇ ਅੰਤਰ ਦੇ ਵਿੱਚ, ਪਰ ਟਿਊਸ਼ਨ ਸਿਰਫ ਇੱਕ ਹਿੱਸਾ ਹੈ। ਰਹਿਣ ਸਹਿਣ ਦੇ ਖਰਚੇ ਵੀ ਬਜਟ ਉੱਤੇ ਵੱਡਾ ਭਾਰ ਪਾਉਂਦੇ ਨੇ। ਐਜੂ Canada ਅਨੁਸਾਰ ਵਿਦਿਆਰਥੀਆਂ ਨੂੰ ਇਸ ਲਈ ਪ੍ਰਤੀ ਸਾਲ ਤਕਰੀਬਨ ਸੀ ਏ ਡੀ ਪੰਦਰਾਂ ਹਜ਼ਾਰ ਦੀ ਯੋਜਨਾ ਬਣਾਉਣੀ ਚਾਹੀਦੀ ਹੈ। ਇਹਦੇ ਵਿੱਚ ਕਿਰਾਇਆ, ਭੋਜਨ, ਆਵਾਜਾਈ ਅਤੇ ਰੋਜ਼ਾਨਾ ਦੀਆਂ ਜ਼ਰੂਰਤਾਂ ਵੀ ਸ਼ਾਮਲ ਨੇ। ਕਿਰਾਇਆ ਆਮ ਤੌਰ ਉੱਤੇ ਸੀ ਏ ਡੀ ਪੰਜ ਸੌ ਤੋਂ ਸੀ ਏ ਡੀ ਦੋ ਹਜ਼ਾਰ ਮਹੀਨੇ ਦਾ ਹੁੰਦਾ ਹੈ। ਸ਼ਹਿਰ ਅਤੇ ਰਿਹਾਇਸ਼ ਦੀ ਕਿਸਮ ਉੱਤੇ ਨਿਰਭਰ ਕਰਦਾ ਹੈ। ਭੋਜਨ ਅਤੇ ਕਰਿਆਨੇ ਦੇ ਲਈ ਪ੍ਰਤੀ ਮਹੀਨਾ ਸੀ ਏ ਡੀ ਦੋ ਸੌ ਚਾਲੀ ਤੋਂ ਚਾਰ ਸੌ ਅੱਸੀ ਲੱਗਦਾ ਹੈ ਅਤੇ ਜਨਤਕ ਆਵਾਜਾਈ ਦੇ ਲਈ ਮਾਸਿਕ ਪਾਸ ਸੀ ਏ ਡੀ ਅੱਸੀ ਤੋਂ ਇੱਕ ਸੌ ਛਪੰਜਾ ਦੇ ਆਸ-ਪਾਸ ਹੁੰਦਾ ਹੈ। ਟੋਰਾਂਟੋ ਅਤੇ ਵੈਨਕੂਵਰ ਵਰਗੇ ਵੱਡੇ ਸ਼ਹਿਰ ਸਭ ਤੋਂ ਮਹਿੰਗੇ ਹੁੰਦੇ ਨੇ। ਸਿਹਤ ਬੀਮਾ Canada ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਲਾਜ਼ਮੀ ਹੁੰਦਾ ਹੈ। ਇਸ ਦੇ ਲਈ ਵਿਦਿਆਰਥੀ ਆਮ ਤੌਰ ਤੇ ਸੀ ਏ ਡੀ ਪਚੱਤਰ ਇੱਕ ਸੌ ਵੀਹ ਮਹੀਨੇ ਦਾ ਭੁਗਤਾਨ ਕਰਦੇ ਨੇ। ਕੁਝ ਪ੍ਰਾਂਤ ਸਰਕਾਰੀ ਬੀਮਾ ਪ੍ਰਦਾਨ ਕਰਦੇ ਨੇ, ਜਦੋਂ ਕਿ ਹੋਰਾਂ ਨੂੰ ਸੰਸਥਾ ਪ੍ਰਬੰਧਿਤ ਨਿੱਜੀ ਬੀਮਾ ਲੈਣਾ ਪੈਂਦਾ ਹੈ। ਇਹਨਾਂ ਦੇ ਇਲਾਵਾ ਵਿਦਿਆਰਥੀਆਂ ਨੂੰ ਹੋਰ ਲਾਜ਼ਮੀ ਖਰਚੇ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਕਿ study permit fees C A D ਇੱਕ ਸੌ ਪੰਜਾਹ, ਬਾਇਓਮੈਟ੍ਰਿਕਸ ਫੀਸ ਸੀ ਏ ਡੀ ਪਚਾਸੀ ਅਤੇ ਕਿਤਾਬਾਂ ਤੇ ਅਧਿਐਨ ਸਮੱਗਰੀ ਦੇ ਲਈ ਸੀ ਏ ਡੀ ਪੰਜ ਸੌ ਅਤੇ ਇੱਕ ਹਜ਼ਾਰ ਪ੍ਰਤੀ ਸਾਲ। ਇਸ ਦੇ ਨਾਲ ਫੋਨ ਬਿੱਲ, ਇੰਟਰਨੈਟ ਅਤੇ ਵਿਅਕਤੀਗਤ ਖਰਚੇ ਵੀ ਸ਼ਾਮਲ ਹੁੰਦੇ ਨੇ। ਇਮੀਗ੍ਰੇਸ਼ਨ ਨਿਯਮਾਂ ਦੇ ਮੁਤਾਬਕ ਵਿਦਿਆਰਥੀਆਂ ਨੂੰ ਸਬੂਤ ਦੇਣਾ ਪੈਂਦਾ ਹੈ ਕਿ ਉਹ ਟਿਊਸ਼ਨ ਅਤੇ ਰਹਿਣ-ਸਹਿਣ ਦੇ ਖਰਚੇ ਪੂਰੇ ਕਰ ਸਕਦੇ ਨੇ। ਇਸ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪੜ੍ਹਾਈ ਦੀ ਯੋਜਨਾ ਬਣਾਉਂਦੇ ਸਮੇਂ ਸਿਰਫ ਫੀਸ ਨਹੀਂ, ਸਾਰੇ ਲਾਗਤਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਐਜੂ Canada ਮਾਹਿਰਾਂ ਦਾ ਮੰਨਣਾ ਹੈ ਕਿ ਵਿਦਿਆਰਥੀਆਂ ਨੂੰ ਸਥਾਨ, ਜੀਵਨ ਸ਼ੈਲੀ ਅਤੇ ਕੋਰਸ ਦੇ ਅਨੁਸਾਰ ਵਿਆਪਕ ਤੌਰ ਤੇ ਬਜਟ ਬਣਾਉਣਾ ਚਾਹੀਦਾ ਹੈ, ਤਾਂ ਜੋ Canada ਆਉਣ ਤੋਂ ਬਾਅਦ ਵਿੱਤੀ ਤਣਾਅ ਤੋਂ ਵੀ ਬਚਿਆ ਜਾ ਸਕੇ। Canada ਭਾਰਤੀ ਵਿਦਿਆਰਥੀਆਂ ਦੇ ਲਈ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਵਾਲੇ ਸਭ ਤੋਂ ਪ੍ਰਸਿੱਧ ਮੰਜ਼ਿਲਾਂ ਦੇ ਵਿੱਚੋਂ ਇੱਕ ਹੈ, ਪਰ ਨਵੇਂ ਅਧਿਕਾਰਤ ਅੰਕੜੇ ਦਰਸਾਉਂਦੇ ਨੇ ਕਿ ਉੱਥੇ ਪੜ੍ਹਾਈ ਮਹਿੰਗੀ ਹੋ ਸਕਦੀ ਹੈ, ਖਾਸ ਕਰਕੇ ਟਿਊਸ਼ਨ ਫੀਸਾਂ ਅਤੇ ਰਹਿਣ-ਸਹਿਣ ਦੇ ਖਰਚਿਆਂ ਦੇ ਚਲਦਿਆਂ। Canada ਦੇ ਸਿੱਖਿਆ ਅਧਿਕਾਰੀ ਦੇ ਅਨੁਸਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਟਿਊਸ਼ਨ ਫੀਸ ਘਰੇਲੂ ਵਿਦਿਆਰਥੀਆਂ ਦੇ ਨਾਲੋਂ ਕਾਫੀ ਪ੍ਰੋਗਰਾਮਾਂ ਦੀ ਔਸਤ ਫੀਸ ਸਾਲਾਨਾ ਤਕਰੀਬਨ ਸੀ ਏ ਡੀ ਛੱਤੀ ਹਜ਼ਾਰ ਸੌ ਹੈ, ਜੋ ਭਾਰਤੀ ਰੁਪਏ ਦੇ ਵਿੱਚ ਤੇਈ ਤੋਂ ਚੌਵੀ ਲੱਖ ਰੁਪਏ ਦੇ ਬਰਾਬਰ ਹੁੰਦੀ ਹੈ। ਮਾਸਟਰ ਡਿਗਰੀ ਦੇ ਲਈ ਫੀਸ ਤਕਰੀਬਨ ਸੀ ਏ ਡੀ ਇੱਕੀ ਹਜ਼ਾਰ ਇੱਕ ਸੌ ਜਾਂ ਜਾਂ ਤੇਰਾਂ ਤੋਂ ਚੌਦਾਂ ਲੱਖ ਸਾਲਾਨਾ ਹੈ। ਟਿਊਸ਼ਨ ਦੀ ਲਾਗਤ ਕੋਰਸ ਦੇ ਅਨੁਸਾਰ ਵੱਖ-ਵੱਖ ਹੁੰਦੀ ਹੈ। ਦਵਾਈ, ਦੰਦ ਵਿਗਿਆਨ, ਇੰਜੀਨੀਅਰਿੰਗ ਅਤੇ ਐਮ ਬੀ ਏ ਵਰਗੇ ਪੇਸ਼ੇਵਰ ਕੋਰਸ ਆਮ ਤੌਰ ਉੱਤੇ ਕਲਾ, ਮਨੁੱਖਤਾ ਤੇ ਸਮਾਜਿਕ ਵਿਗਿਆਨ ਦੀਆਂ ਡਿਗਰੀਆਂ ਦੇ ਨਾਲੋਂ ਮਹਿੰਗੇ ਹੁੰਦੇ ਨੇ। ਇਸ ਦੇ ਉਲਟ ਕਾਲਜ ਅਤੇ ਹੁਨਰ ਆਧਾਰਿਤ ਪ੍ਰੋਗਰਾਮ ਆਮ ਤੌਰ ਤੇ ਵਧੇਰੇ ਕਿਫਾਇਤੀ ਹੁੰਦੇ ਨੇ। ਸੀ ਏ ਡੀ ਸੱਤ ਹਜ਼ਾਰ ਤੋਂ ਸੀ ਏ ਡੀ ਬਾਈ ਹਜ਼ਾਰ ਸਾਲਾਨਾ ਦੇ ਅੰਤਰ ਦੇ ਵਿੱਚ, ਪਰ ਟਿਊਸ਼ਨ ਸਿਰਫ ਇੱਕ ਹਿੱਸਾ ਹੈ। ਰਹਿਣ ਸਹਿਣ ਦੇ ਖਰਚੇ ਵੀ ਬਜਟ ਉੱਤੇ ਵੱਡਾ ਭਾਰ ਪਾਉਂਦੇ ਨੇ। ਐਜੂ Canada ਅਨੁਸਾਰ ਵਿਦਿਆਰਥੀਆਂ ਨੂੰ ਇਸ ਲਈ ਪ੍ਰਤੀ ਸਾਲ ਤਕਰੀਬਨ ਸੀ ਏ ਡੀ ਪੰਦਰਾਂ ਹਜ਼ਾਰ ਦੀ ਯੋਜਨਾ ਬਣਾਉਣੀ ਚਾਹੀਦੀ ਹੈ। ਇਹਦੇ ਵਿੱਚ ਕਿਰਾਇਆ, ਭੋਜਨ, ਆਵਾਜਾਈ ਅਤੇ ਰੋਜ਼ਾਨਾ ਦੀਆਂ ਜ਼ਰੂਰਤਾਂ ਵੀ ਸ਼ਾਮਲ ਨੇ। ਕਿਰਾਇਆ ਆਮ ਤੌਰ ਉੱਤੇ ਸੀ ਏ ਡੀ ਪੰਜ ਸੌ ਤੋਂ ਸੀ ਏ ਡੀ ਦੋ ਹਜ਼ਾਰ ਮਹੀਨੇ ਦਾ ਹੁੰਦਾ ਹੈ। ਸ਼ਹਿਰ ਅਤੇ ਰਿਹਾਇਸ਼ ਦੀ ਕਿਸਮ ਉੱਤੇ ਨਿਰਭਰ ਕਰਦਾ ਹੈ। ਭੋਜਨ ਅਤੇ ਕਰਿਆਨੇ ਦੇ ਲਈ ਪ੍ਰਤੀ ਮਹੀਨਾ ਸੀ ਏ ਡੀ ਦੋ ਸੌ ਚਾਲੀ ਤੋਂ ਚਾਰ ਸੌ ਅੱਸੀ ਲੱਗਦਾ ਹੈ ਅਤੇ ਜਨਤਕ ਆਵਾਜਾਈ ਦੇ ਲਈ ਮਾਸਿਕ ਪਾਸ ਸੀ ਏ ਡੀ ਅੱਸੀ ਤੋਂ ਇੱਕ ਸੌ ਛਪੰਜਾ ਦੇ ਆਸ-ਪਾਸ ਹੁੰਦਾ ਹੈ। ਟੋਰਾਂਟੋ ਅਤੇ ਵੈਨਕੂਵਰ ਵਰਗੇ ਵੱਡੇ ਸ਼ਹਿਰ ਸਭ ਤੋਂ ਮਹਿੰਗੇ ਹੁੰਦੇ ਨੇ। ਸਿਹਤ ਬੀਮਾ Canada ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਲਾਜ਼ਮੀ ਹੁੰਦਾ ਹੈ। ਇਸ ਦੇ ਲਈ ਵਿਦਿਆਰਥੀ ਆਮ ਤੌਰ ਤੇ ਸੀ ਏ ਡੀ ਪਚੱਤਰ ਇੱਕ ਸੌ ਵੀਹ ਮਹੀਨੇ ਦਾ ਭੁਗਤਾਨ ਕਰਦੇ ਨੇ। ਕੁਝ ਪ੍ਰਾਂਤ ਸਰਕਾਰੀ ਬੀਮਾ ਪ੍ਰਦਾਨ ਕਰਦੇ ਨੇ, ਜਦੋਂ ਕਿ ਹੋਰਾਂ ਨੂੰ ਸੰਸਥਾ ਪ੍ਰਬੰਧਿਤ ਨਿੱਜੀ ਬੀਮਾ ਲੈਣਾ ਪੈਂਦਾ ਹੈ। ਇਹਨਾਂ ਦੇ ਇਲਾਵਾ ਵਿਦਿਆਰਥੀਆਂ ਨੂੰ ਹੋਰ ਲਾਜ਼ਮੀ ਖਰਚੇ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਕਿ study permit fees C A D ਇੱਕ ਸੌ ਪੰਜਾਹ, ਬਾਇਓਮੈਟ੍ਰਿਕਸ ਫੀਸ ਸੀ ਏ ਡੀ ਪਚਾਸੀ ਅਤੇ ਕਿਤਾਬਾਂ ਤੇ ਅਧਿਐਨ ਸਮੱਗਰੀ ਦੇ ਲਈ ਸੀ ਏ ਡੀ ਪੰਜ ਸੌ ਅਤੇ ਇੱਕ ਹਜ਼ਾਰ ਪ੍ਰਤੀ ਸਾਲ। ਇਸ ਦੇ ਨਾਲ ਫੋਨ ਬਿੱਲ, ਇੰਟਰਨੈਟ ਅਤੇ ਵਿਅਕਤੀਗਤ ਖਰਚੇ ਵੀ ਸ਼ਾਮਲ ਹੁੰਦੇ ਨੇ। ਇਮੀਗ੍ਰੇਸ਼ਨ ਨਿਯਮਾਂ ਦੇ ਮੁਤਾਬਕ ਵਿਦਿਆਰਥੀਆਂ ਨੂੰ ਸਬੂਤ ਦੇਣਾ ਪੈਂਦਾ ਹੈ ਕਿ ਉਹ ਟਿਊਸ਼ਨ ਅਤੇ ਰਹਿਣ ਸਹਿਣ ਦੇ ਖਰਚੇ ਪੂਰੇ ਕਰ ਸਕਦੇ ਨੇ। ਇਸ ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪੜ੍ਹਾਈ ਦੀ ਯੋਜਨਾ ਬਣਾਉਂਦੇ ਸਮੇਂ ਸਿਰਫ ਫੀਸ ਨਹੀਂ, ਸਾਰੇ ਲਾਗਤਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਐਜੂ Canada ਮਾਹਿਰਾਂ ਦਾ ਮੰਨਣਾ ਹੈ ਕਿ ਵਿਦਿਆਰਥੀਆਂ ਨੂੰ ਸਥਾਨ, ਜੀਵਨ ਸ਼ੈਲੀ ਅਤੇ ਕੋਰਸ ਦੇ ਅਨੁਸਾਰ ਵਿਆਪਕ ਤੌਰ ਤੇ ਬਜਟ ਬਣਾਉਣਾ ਚਾਹੀਦਾ ਹੈ, ਤਾਂ ਜੋ Canada ਆਉਣ ਤੋਂ ਬਾਅਦ ਵਿੱਤੀ ਤਣਾਅ ਤੋਂ ਵੀ ਬਚਿਆ ਜਾ ਸਕੇ। Canada ਭਾਰਤੀ ਵਿਦਿਆਰਥੀਆਂ ਦੇ ਲਈ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਵਾਲੇ ਸਭ ਤੋਂ ਪ੍ਰਸਿੱਧ ਮੰਜ਼ਿਲਾਂ ਦੇ ਵਿੱਚੋਂ ਇੱਕ ਹੈ, ਪਰ ਨਵੇਂ ਅਧਿਕਾਰਤ ਅੰਕੜੇ ਦਰਸਾਉਂਦੇ ਨੇ ਕਿ ਉੱਥੇ ਪੜ੍ਹਾਈ ਮਹਿੰਗੀ ਹੋ ਸਕਦੀ ਹੈ, ਖਾਸ ਕਰਕੇ ਟਿਊਸ਼ਨ ਫੀਸਾਂ ਅਤੇ ਰਹਿਣ ਸਹਿਣ ਦੇ ਖਰਚਿਆਂ ਦੇ ਚਲਦਿਆਂ। Canada ਦੇ ਸਿੱਖਿਆ ਅਧਿਕਾਰੀ ਦੇ ਅਨੁਸਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਟਿਊਸ਼ਨ ਫੀਸ ਘਰੇਲੂ ਵਿਦਿਆਰਥੀਆਂ ਦੇ ਨਾਲੋਂ ਕਾਫੀ ਪ੍ਰੋਗਰਾਮਾਂ ਦੀ ਔਸਤ ਫੀਸ ਸਾਲਾਨਾ ਤਕਰੀਬਨ ਸੀ ਏ ਡੀ ਛੱਤੀ ਹਜ਼ਾਰ ਸੌ ਹੈ, ਜੋ ਭਾਰਤੀ ਰੁਪਏ ਦੇ ਵਿੱਚ ਤੇਈ ਤੋਂ ਚੌਵੀ ਲੱਖ ਰੁਪਏ ਦੇ ਬਰਾਬਰ ਹੁੰਦੀ ਹੈ। ਮਾਸਟਰ ਡਿਗਰੀ ਦੇ ਲਈ ਫੀਸ ਤਕਰੀਬਨ ਸੀ ਏ ਡੀ ਇੱਕੀ ਹਜ਼ਾਰ ਇੱਕ ਸੌ ਜਾਂ ਜਾਂ ਤੇਰਾਂ ਤੋਂ ਚੌਦਾਂ ਲੱਖ ਸਾਲਾਨਾ ਹੈ। ਟਿਊਸ਼ਨ ਦੀ ਲਾਗਤ ਕੋਰਸ ਦੇ ਅਨੁਸਾਰ ਵੱਖ-ਵੱਖ ਹੁੰਦੀ ਹੈ। ਦਵਾਈ, ਦੰਦ ਵਿਗਿਆਨ, ਇੰਜੀਨੀਅਰਿੰਗ ਅਤੇ ਐਮ ਬੀ ਏ ਵਰਗੇ ਪੇਸ਼ੇਵਰ ਕੋਰਸ ਆਮ ਤੌਰ ਉੱਤੇ ਕਲਾ, ਮਨੁੱਖਤਾ ਤੇ ਸਮਾਜਿਕ ਵਿਗਿਆਨ ਦੀਆਂ ਡਿਗਰੀਆਂ ਦੇ ਨਾਲੋਂ ਮਹਿੰਗੇ ਹੁੰਦੇ ਨੇ।